ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਈ ਠੀਕ ਹੋ?
ਹਾਂ, ਠੀਕ ਹੈ, ਠੀਕ ਹੈ, ਵਧੀਆ।
ਅੱਜ ਵੀ ਆਹ ਮੈਂਸ ਵਿਕਾਊਗਾ?
ਹਾਂ, ਵਿਕਾਊ ਬਈ।
ਅੱਛਾ, ਐਵੇਂ ਸੂਆ ਵੀ ਇਹ?
ਇਹ ਤੀਜੇ ਸੂਏ ਸੂ ਬਈ।
ਅੱਛਾ, ਪਹਿਲਾਂ ਨੇ ਕਿੰਨਾ ਦੁੱਧ ਕੱਢਿਆ ਸੀ?
ਪਹਿਲਾਂ ਤੇਰਾਂ ਕਿਲੋ ਦਿੱਤਾ।
ਅੱਛਾ, ਤੇ ਹੁਣ ਕਿੰਨਾ ਕੱਢ ਦੂਗੀ?
ਹੁਣ ਵੀ ਦੇ ਦੂ ਤੇਰਾਂ ਚੌਦਾਂ ਦਾ ਗੇੜ।
ਠੀਕ ਹੈ। ਰੇਟ ਕੀ ਰੱਖਦਾ ਵੀ ਇਹਦਾ?
ਰੇਟ ਇਹਦਾ ਦੋ ਪੰਜ ਆ, ਦੋ ਲੱਖ ਪੰਜ ਹਜ਼ਾਰ।
ਠੀਕ ਹੈ।
ਵਧੀਆ ਸੀਲ ਮੈਂਸ ਹੈ।
ਠੀਕ ਹੈ।
ਪੋਲੀ ਧਾਰ ਹੈ।
ਠੀਕ ਹੈ ਬਾਈ। ਤੇ ਤੁਸੀਂ ਵੇਖ ਸਕਦੇ ਹੋ ਬਾਈ ਦਾ ਕੱਦ ਹੈਗਾ ਘੱਟੋ ਘੱਟ ਸਾਢੇ ਪੰਜ ਛੇ ਫੁੱਟ, ਤੇ ਬਾਈ ਦੇ ਜਮਾ ਨੇੜੇ ਆਉਂਦਾ ਕੱਦ ਮੈਂਸ ਦਾ, ਤੁਸੀਂ ਵੇਖ ਸਕਦੇ ਹੋ। ਤੇ ਬਾਈ ਤੋਰ ਕੇ ਦਿਖਾਈ ਮੈਂਸ।
ਤੋਰ।
ਤਾਂ ਤੁਸੀਂ ਵੇਖ ਸਕਦੇ ਹੋ ਚੱਡੇ ਤੋਂ ਵੀ ਪੂਰੀ ਸਾਫ਼ ਆ ਗਈ ਮੈਂਸ, ਤੇ ਥਣ ਥਣ ਵੀ ਪੂਰੇ ਓਕੇ ਦੀ ਰਿਪੋਰਟ ਹੈ। ਤੇ ਬੰਨ ਲਾ ਵੀ ਤੂੰ। ਤਾਂ ਤੁਸੀਂ ਵੇਖ ਸਕਦੇ ਹੋ ਤੋਰ ਵੀ ਮੈਂਸ ਦੀ ਪੂਰੀ ਸੋਹਣੀ ਹੈਗੀ, ਤੇ ਸਿੰਗਾਂ ਤੋਂ ਪੂਰੀ ਕੁੰਡੀ ਹੈਗੀ ਮੈਂਸ, ਤੇ ਪੂਰੀ ਠੰਡੀ ਸੀਲ ਆ ਬਾਈ ਕਹਿੰਦਾ। ਤੇ ਬਈ ਲੋਕੇਸ਼ਨ ਕੀ ਆ ਇਹ?
ਪਿੰਡ ਖੀਵਾ ਦਿਆਲੂ ਵਾਲਾ, ਜ਼ਿਲ੍ਹਾ ਮਾਨਸਾ ਵੀ, ਭੀਖੀ ਦੇ ਨਾਲ ਆ, ਇਧਰੋਂ ਰਾਜੀ ਦੇ ਨਾਲ ਆ ਜਾਂਦਾ।
ਠੀਕ ਹੈ।
ਫੋਨ ਨੰਬਰ ਹੈਗਾ ਆਪਣਾ ਅਠੱਤਰ ਅੱਠ ਸੌ ਇਕਾਨਵੇਂ ਜ਼ੀਰੋ ਸਤਾਸੀ ਸੱਠ।
ਠੀਕ ਹੈ। ਪ੍ਰਾਈਸ ਕੀ ਰੱਖਦਾ ਸੀਗਾ ਜੀ?
ਦੋ ਲੱਖ ਪੰਜ ਹਜ਼ਾਰ।
ਠੀਕ ਆ ਬਾਈ, ਮਾਣ ਤਾਨ ਹੋ ਜੂ?
ਹਾਂ, ਕਰ ਦਾਂਗੇ।
ਦੁਬਾਰੇ ਫਿਰ ਬੋਲ ਦਿਓ ਫੋਨ ਨੰਬਰ।
ਅਠੱਤਰ ਅੱਠ ਸੌ ਇਕਾਨਵੇਂ ਜ਼ੀਰੋ ਸਤਾਸੀ ਸੱਠ।
ਠੀਕ ਆ, ਤਾਂ ਬਾਈ ਕਹਿੰਦਾ ਵੀ ਮਾਣ ਤਾਨ ਹੋ ਜੂਗਾ। ਜੇ ਕਿਸੇ ਵੀਰ ਭਰਾ ਨੂੰ ਮੈਂਸ ਪਸੰਦ ਆਉਂਦੀ ਆ ਤਾਂ ਬਾਈ ਨਾਲ ਕਨੈਕਟ ਕਰ ਲਿਓ। ਤੇ ਮੈਂਸ ਪੂਰੀ ਠੰਡੀ ਸੀਲ ਆ, ਤੁਹਾਨੂੰ ਦੁਬਾਰੇ ਫੇਰ ਦਿਖਾਉਣਾ ਚੱਡੇ ਤੋਂ ਵੀ ਤੇ ਥਣਾਂ ਤੋਂ ਵੀ।